ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ 21 ਜੂਨ ਨੂੰ ਗਤਗਾ ਦਿਵਸ ਮਨਾਇਆ ਜਾਂਦਾ ਹੈ ਗਤਗਾ ਦਿਵਸ ਕਿਉਂ ਮਨਾਇਆ ਜਾਂਦਾ ਹੈ 2014 ਦੇ ਵਿੱਚ ਮੋਦੀ ਨੇ ਐਲਾਨ ਕੀਤਾ ਸੀ 나ਗਪੁਰ ਤੋਂ ਬਈ ਪੂਰੇ ਸੰਸਾਰ ਦੇ ਵਿੱਚ ਜੋਗਾ ਮਨਾਇਆ ਜਾਊਗਾ ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਉਸ ਦਿਨ ਤੋਂ ਇਹ ਹੁਕਮ ਕੀਤਾ ਆਪਣੀ ਕੌਮ ਨੂੰ ਅਪੀਲ ਕੀਤੀ ਕਿ 21 ਜੂਨ ਨੂੰ ਗਤਗਾ ਦਿਵਸ ਮਨਾਇਆ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸਾਨੂੰ ਦੇਣ ਦਿੱਤੀ ਹੋਈ ਆ ਜਿਵੇਂ ਕੋਲ ਆਦ ਨੇਜਾ ਤੀਰ ਵਗੈਰਾ ਇਹ ਸਭ ਦੀ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਆ ਲਾਡਲੀਆਂ ਫੌਜਾਂ ਗੁਰੂ ਦੀਆਂ ਉਹ ਪਹੁੰਚੀਆਂ ਹੋਈਆਂ ਹਨ ਜੀ ਉਹ ਇਕੱਠ ਸਾਹਿਬ ਜੀ ਆ ਜੇ ਇਤਿਹਾਸ ਉਹ ਨਾ ਜਿਹੜਾ ਗੱਤ ਕੱਦ ਇਸ ਮਨੇ ਅਜ ਆ ਰਿਹਾ ਵਰਤਰਾ ਸ੍ਰੀ ਫਤਿਹਗਰ ਸਾਹਿਬ ਦੇ ਸਾਹਮਣੇ ਜਿਹੜੀ ਪਾਰਕ ਉਹਦੇ ਵਿੱਚ ਜਿਹੜੀ ਅੱਤਕੀ ਸ਼ੁਰੂਆਤ ਆ ਹੋ ਕਿ ਕੀ ਆ ਰਹੀ ਆ ਅਸੀਂ ਸਮੁੱਚੀ ਕਾਮ ਨੂੰ ਗੱਤ ਦੇ ਦੇਸ ਦਿਆਂ ਬਤਾਈਆਂ ਦੰਨਿਆ ਔਰ ਅਹਮ ਚਰਤਾਸ ਵੇ ਇੰਤਕਾਰ ਦਿਆਂ ਕਿ ਕੌਮ ਚੜਦੀ ਕਲਾ ਰੱਖਣ ਸਮੱਤ ਬਖਸਣ ਤਾਕੇ ਅਸੀਂ ਜਿਹੜਾ ਸਾਡੇ ਆਪਣੇ ਪ੍ਰੋਗਰਾਮਾਂ ਗੱਤ ਦਾ ਉਚਾਰਦੀ ਕਰ ਮਨਾਇਆ ਜਾਵੇ ਵਾਇਸ ਦਾ ਖਾਕਾ ਵਾਇਸ ਦੀ